ਬਰਨਾਲਾ ਦੇ ਤਰਕਸ਼ੀਲ ਭਵਨ ਵਿਖੇ ਵੱਖ-ਵੱਖ ਜਥੇਬੰਦੀਆਂ ਦੇ ਵੱਲੋਂ ਅੱਜ ਇੱਕ ਬੈਠਕ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਪੰਦਰਾਂ ਅਗਸਤ ਨੂੰ ਜ਼ਿਲ੍ਹਾ ਪੱਧਰ ਦੇ ਉੱਤੇ ਹੋਣ ਵਾਲੇ ਆਜ਼ਾਦੀ ਸਮਾਗਮਾਂ ਦਾ ਬਾਈਕਾਟ ਕਰਨ ਅਤੇ ਰੋਸ ਮੁਜ਼ਾਹਰੇ ਕਰਨ ਦਾ ਐਲਾਨ ਕੀਤਾ ਗਿਆ। ਬੁਲਾਰਿਆਂ ਨੇ ਦੱਸਿਆ ਕਿ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਫੌਜਦਾਰੀ ਕਾਨੂੰਨ ਲੋਕ ਵਿਰੋਧੀ ਨੇ। ਉਹਨਾਂ ਨੇ ਦੱਸਿਆ ਕਿ ਲੋਕਾਂ ਦੀ ਆਵਾਜ਼ ਨੂੰ ਬੰਦ ਕਰਨ ਦੀ ਸਾਜ਼ਿਸ਼ ਕੇਂਦਰ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ। ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਭਾਰਤ ਦੇ ਲੋਕ ਬੋਲਣ ਲਈ ਆਜ਼ਾਦ ਹਨ, ਪਰ ਦੇਸ਼ ਵਿੱਚ ਅਸਲੀ ਆਜ਼ਾਦੀ ਨਹੀਂ ਹੈ। ਉਹਨਾਂ ਕਿਹਾ ਕਿ ਕਾਲੇ ਕਾਨੂੰਨਾਂ ਰਾਹੀਂ ਉਹਨਾਂ ਦੀ ਆਵਾਜ਼ ਅਤੇ ਵਿਰੋਧ ਨੂੰ ਬੰਦ ਕਰਕੇ ਲੋਕਾਂ ਨੂੰ ਗੁਲਾਮ ਬਣਾਇਆ ਜਾ ਰਿਹਾ ਹੈ, ਜਿਸ ਕਾਰਨ ਪੰਦਰਾਂ ਅਗਸਤ ਨੂੰ ਕੇਂਦਰ ਸਰਕਾਰ ਖਿਲਾਫ ਸੂਬੇ ਭਰ ਵਿੱਚ ਰੋਸ ਮੁਜ਼ਾਹਰੇ ਕੀਤੇ ਜਾਣਗੇ।
ਅ, ਅੱਜ ਦੀ ਮੀਟਿੰਗ ਅਸੀਂ ਤਰਕਸ਼ੀਲ ਭਵਨ ਬਰਨਾਲਾ ਦੇ ਵਿੱਚ ਤਬਕਿਆਂ ਦੀਆਂ ਮੀਟਿੰਗ ਰੱਖੀ ਹੈ, ਜਿਹਦੇ ਵਿੱਚ ਲਗਭਗ ਦੋ ਦਰਜਨ ਜਥੇਬੰਦੀਆਂ ਸ਼ਾਮਲ ਹੋਈਆਂ ਨੇ, ਜਿਹਦੇ ਵਿੱਚ ਸਾਬਕਾ ਸੈਨਿਕ ਨੇ, ਅਧਿਆਪਕ ਨੇ, ਬਿਜਲੀ ਕਾਮੇ ਨੇ, ਠੇਕਾ ਮੁਲਾਜ਼ਮ ਨੇ, ਸਨਅਤੀ ਮਜ਼ਦੂਰ ਨੇ, ਖੇਤ ਮਜ਼ਦੂਰ ਨੇ, ਮਿਲਕ ਪਲਾਂਟ ਵਾਲੇ ਕਾਮੇ ਨੇ, ਯਾਨੀ ਅੱਡ ਅੱਡ ਕਿਸਮ ਦੀਆਂ ਜਥੇਬੰਦੀਆਂ ਜਿਹੜੀਆਂ ਨੇ। ਲਗਭਗ ਅਸੀਂ ਪਹਿਲਾਂ ਦੋ ਐਕਸ਼ਨ ਬਰਨਾਲੇ 'ਚ ਕਰ ਚੁੱਕੇ ਹਾਂ। ਉਹ ਸਾਰੀਆਂ ਜਥੇਬੰਦੀਆਂ ਲਗਭਗ ਦੋ ਦਰਜਨ ਦੇ ਨੇੜੇ ਜਥੇਬੰਦੀਆਂ ਨੇ ਜਿਹੜੀਆਂ ਸ਼ਾਮਲ ਹੋਈਆਂ ਨੇ। ਅਸੀਂ ਅੱਜ ਉੱਥੇ ਵਿਚਾਰੀ ਹੈ ਕਿ ਪੰਦਰਾਂ ਅਗਸਤ ਵਾਲੇ ਦਿਨ ਸਾਡੇ ਦੇਸ਼ ਦੇ ਹਾਕਮ ਜਿਹੜਾ ਢੌਂਗ ਕਰ ਰਹੇ ਨੇ ਆਜ਼ਾਦੀ ਦਿਵਸ ਮਨਾਉਣ ਦਾ, ਉਸ ਮੌਕੇ ਅਸੀਂ ਇਹ ਗੱਲ ਲੈ ਕੇ ਜਾਣਾ ਚਾਹੁੰਦੇ ਹਾਂ ਵੀ ਉਹਦੇ ਪਿਛਲੇ ਦਿਨਾਂ ਵਿੱਚ ਤਿੰਨ ਅਪਰਾਧਿਕ ਕਾਨੂੰਨ ਜਿਹੜੇ ਲਿਆਂਦੇ ਨੇ, ਇਹ ਜਿਹੜੇ ਇਹ ਨਵੀਆਂ ਆਰਥਿਕ ਨੀਤੀਆਂ ਲਾਗੂ ਕਰਕੇ ਲੋਕਾਂ ਦਾ ਕਚੂਮਰ ਕੱਢਣ ਜਾ ਰਹੇ ਨੇ, ਜਿਹੜੇ ਉਹਦੇ ਵਿਰੋਧ 'ਚ ਉੱਠੀ ਮੂਵਮੈਂਟ ਨੂੰ ਦਬਾਉਣ ਦੀ ਖਾਤਰ, ਉਹਨਾਂ ਲੋਕਾਂ ਨੂੰ ਫੜ ਕੇ ਜੇਲ੍ਹਾਂ 'ਚ ਬੰਦ ਕਰਨ ਦੀ ਖਾਤਰ ਪੁਲਿਸ ਨੂੰ ਦਿੱਤੇ ਹੋਏ ਅਧਿਕਾਰ ਨੇ ਜਿਹੜੇ ਉਹ ਕਾਨੂੰਨਾਂ ਤਹਿਤ ਅਸੀਂ ਇਹ ਸਮਝਦੇ ਹਾਂ ਵੀ ਉਹ ਸਾਡੇ ਅਧਿਕਾਰ ਖੋਹ ਕੇ ਇੱਥੇ ਲੋਕਾਂ ਨੂੰ ਗੁਲਾਮ ਬਣਾਉਣ ਦਾ ਰਾਹ ਖੋਲ੍ਹਿਆ ਜਾ ਰਿਹਾ ਹੈ, ਨਵਾਂ ਰਾਹ ਕੱਢਿਆ ਜਾ ਰਿਹਾ ਹੈ, ਆਪਦੀ ਲੁੱਟ ਖਸੁੱਟ ਨੂੰ ਜਾਰੀ ਰੱਖਿਆ ਜਾ ਰਿਹਾ ਹੈ ਅਤੇ ਅੰਦੋਲਨ ਕਰ ਰਹੇ ਲੋਕਾਂ ਨੂੰ ਬ- ਅੰਦਰ ਬੰਦ ਕਰਕੇ, ਜਿਵੇਂ ਰੂਤੀ ਰਾਏ ਅਤੇ ਸ਼ੌਕਤ ਹੁਸੈਨ ਵਰਗੇ ਲੋਕਾਂ 'ਤੇ ਯੂ ਏ ਪੀ ਵਰਗੇ ਪਰਚੇ ਖੋਲ੍ਹੇ ਜਾ ਰਹੇ ਨੇ ਅਤੇ ਉਹਨਾਂ ਨੂੰ ਅੰਦਰ ਬੰਦ ਕਰਨ ਦੀ ਪਲਾਨ ਬਣਾਈ ਜਾ ਰਹੀ ਹੈ। ਇਸ ਕਰ ਬੁੱਧੀਜੀਵੀ ਜਿਹੇ ਬੰਦ ਕੀਤੇ ਹੈ। ਉਸ ਤਰ੍ਹਾਂ ਦੀ ਇਹ ਜਿਹੜੀ ਖੇਡ ਹੈ ਹਕੂਮਤਾਂ ਦੀ, ਉਹਨੂੰ ਪਛਾਣਦੇ ਹੋਏ ਅਸੀਂ ਪੰਦਰਾਂ ਅਗਸਤ ਵਾਲੇ ਦਿਨ ਸਾਰੇ ਪੰਜਾਬ ਦੇ ਵਿੱਚ ਜ਼ਿਲ੍ਹਾ ਹੈੱਡਕੁਆਟਰਾਂ 'ਤੇ ਰੋਸ ਪ੍ਰਦਰਸ਼ਨ ਕਰ
ਪੰਦਰਾਂ ਅਗਸਤ ਹੀ ਕਿਉਂ ਚੁਣਿਆ ਗਿਆ, ਜਦੋਂ ਅ, ਇੱਕ ਪਾਸੇ ਜਿੱਥੇ ਛੁੱਟੀ ਦਾ ਐਲਾਨ ਵੀ ਹੁੰਦਾ ਹੋਵੇ?
ਕਿਉਂਕਿ ਪੰਦਰਾਂ ਅਗਸਤ ਹੀ ਇੱਕ ਢੁਕਵਾਂ ਦਿਨ ਹੈ ਇਹ। ਉਦੋਂ ਕਿ ਕਿ ਪੰਦਰਾਂ ਅਗਸਤ ਤੋਂ ਪਹਿਲਾਂ ਇਹ ਜਦੋਂ ਇਹ ਕਾਨੂੰਨ ਲਿਆਂਦੇ ਨੇ, ਉਹ ਤਾਂ ਕਹਿਣਗੇ ਵੀ ਇੱਥੇ ਲੋਕ ਆਜ਼ਾਦ ਨੇ, ਲੋਕਤੰਤਰ ਹੈ, ਇਹ ਬੜੀ ਆਜ਼ਾਦੀ ਆ ਗਈ, ਆਜ਼ਾਦੀ ਦੇਸ਼ ਦਾ ਆਜ਼ਾਦ ਹੈ ਜੀ। ਇਹ ਆਜ਼ਾਦ ਕਾਹਦਾ ਇਹ ਦੇਸ਼ ਇਹਨਾਂ ਦੇ ਕੋਲੇ ਇਸ ਵੇਲੇ? ਜੇ ਅਸੀਂ ਤਾਂ ਕਹਿੰਦੇ ਹਾਂ ਵੀ ਇਹ ਸਾਮਰਾਜੀ ਮੁਲਕਾਂ ਦਾ ਗੁਲਾਮ ਹੈ। ਉਹਨਾਂ ਦੇ ਕਹੇ ਤੋਂ ਜਿਹੜੀਆਂ ਨੀਤੀਆਂ, ਨਵੀਆਂ ਆਰਥਿਕ ਨੀਤੀਆਂ ਦੇ ਵਿਸ਼ਵ ਵਪਾਰ ਸੰਸਥਾ ਨਾਲ ਸੰਧੀਆਂ ਕੀਤੀਆਂ ਨੇ ਇਹਨਾਂ ਨੇ, ਉਹ ਕੀਤੀਆਂ ਨੇ। ਇੱਕ ਸੌ ਬਵੰਜਾ ਲੱਖ ਕਰੋੜ ਦਾ ਕਰਜ਼ਾ ਇਹਨਾਂ ਸਿਰ ਸੀਗਾ, ਹੁਣ ਮੇਰੇ ਖਿਆਲ ਤੋਂ ਪਚਵੰਜਾ ਪਚਵੰਜਾ ਤੇ ਵੀ ਜਾ ਵੜਿਆ। ਇਹ ਤਾਂ ਪਹਿਲਾਂ ਉਹਨਾਂ ਦੇ ਗੁਲਾਮ ਨੇ ਤੇ ਉਹਨਾਂ ਤੋਂ ਕਰਜ਼ੇ ਲੈ ਕੇ ਆਪਣੀ ਕਬੀਲਦਾਰੀ ਦੇਸ਼ ਦੀ ਚਲਾਉਂਦੇ ਨੇ ਇਹ, ਤੇ ਉਹਨਾਂ ਦੇ ਗੁਲਾਮ ਨੇ। ਉਹਨਾਂ ਦੇ ਤੈ ਕਹੇ ਤੋਂ ਜਿਹੜੀਆਂ ਉਹਨਾਂ ਦੇ ਨਵੀਆਂ ਪਾਲਿਸੀਆਂ ਨੇ ਜਦੋਂ ਇੱਥੇ ਲਾਗੂ ਕਰਨਗੇ, ਉਹ ਕਿਰਤੀ ਲੋਕਾਂ ਦਾ ਰੁਜ਼ਗਾਰ ਖੋਹ ਲਿਆ ਉਹਨਾਂ ਦਾ, ਕਿ ਕਿਸਾਨਾਂ ਸਿਰ ਗਲ ਗਲ ਕਰਜ਼ਾ ਚੜ੍ਹ ਗਿਆ, ਮਜ਼ਦੂਰਾਂ ਕੋਲੇ ਕੋਈ ਕੰਮ ਨਹੀਂ ਹੈ, ਸਨਅਤਾਂ ਦੇ ਵਿੱਚੋਂ ਛਾਂਟੀ ਹੋਈ ਜਾਂਦੀ ਹੈ, ਠੇਕਾ ਮੁਲਾਜ਼ਮਾਂ ਨੂੰ ਸੜਕਾਂ 'ਤੇ ਰੋਲਿਆ ਜਾ ਰਿਹਾ, ਵਿਦਿਆਰਥੀ ਰੁਲਦੇ ਨੇ, ਅਧਿਆਪਕ ਰੁਲਦੇ ਨੇ, ਸਨਅਤੀ ਕਾਮੇ ਰੁਲਦੇ ਨੇ, ਸਾਰਿਆਂ ਨੂੰ ਰੋਲਿਆ ਜਾ ਰਿਹਾ ਹੈ। ਜਾਣੀ ਕੋਈ ਵਰਗ ਹੈ ਨਹੀਂ ਜਿਹੜਾ ਇਸ ਵਿਸ਼ਵ ਵਪਾਰ ਸੰਸਥਾ ਦੀ ਨੀਤੀ ਦੀ ਮਾਰ ਤੋਂ ਹੇਠ ਆਇਆ ਨਹੀਂ, ਤੇ ਉਹ ਨੀਤੀਆਂ ਇਹ ਜ਼ੋਰ ਨਾਲ ਲਾਗੂ ਕਰਕੇ ਜਸ਼ਨ ਮਨਾ ਕੇ ਲੋਕਾਂ ਦਾ ਭੁਲੇਖਾ ਖੜ੍ਹਾ ਕਰਨੇ ਚਾਹੁੰਦੇ ਨੇ ਵੀ ਦੇਸ਼ ਆਜ਼ਾਦ ਹੈ। ਆਜ਼ਾਦ ਆਜ਼ੂਦ ਨਹੀਂ ਹੈ। ਅਸੀਂ ਲੋਕਾਂ ਨੂੰ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਅਧਿਕਾਰ ਸਾਡੇ ਕੋਲ ਪਹਿਲਾਂ ਸੀ, ਉਹ ਬਹੁਤ ਸਾਰੇ ਇਹਨਾਂ ਨੇ ਪਹਿਲਾਂ ਕਾਨੂੰਨ ਬਣਾ ਕੇ ਖੋਹ ਲਏ, ਤੇ ਆਹ ਜਿਹੜੇ ਮਾੜੇ ਮੋਟੇ ਰਹਿੰਦੇ ਨੇ, ਇਹ ਇਹਨਾਂ ਨੇ ਕਾਨੂੰਨ ਬਣਾ ਕੇ ਇਹ ਖੋਹ ਕੇ ਇੱਥੇ ਜ਼ਬਰ ਦਾ ਕੁਹਾੜਾ ਹੋਰ ਤੇਜ਼ ਕਰਨਾ, ਕਿਉਂਕਿ ਸਾਡੇ ਕੋਲ ਜੋ ਕੁਝ ਬਚਿਆ ਇਹ ਲੁੱਟ ਕੇ ਇਹਨਾਂ ਨੇ ਕਾਰਪੋਰੇਟਾਂ ਦੀ ਜੇਬ 'ਚ ਪਾਉਣਾ।
ਇਸ ਮੌਕੇ ਬੋਲਦਿਆਂ ਜਥੇਬੰਦੀਆਂ ਦੇ ਆਗੂਆਂ ਨੇ ਕਿਹਾ ਕਿ ਅੱਜ ਦੀ ਮੀਟਿੰਗ ਵਿੱਚ ਕਿਸਾਨ, ਮਜ਼ਦੂਰ, ਵਿਦਿਆਰਥੀ, ਮੁਲਾਜ਼ਮ ਸਮੇਤ ਹਰ ਵਰਗ ਦੀਆਂ ਜਥੇਬੰਦੀਆਂ ਨੇ ਸ਼ਮੂਲੀਅਤ ਕੀਤੀ ਹੈ ਅਤੇ ਇਸ ਮੀਟਿੰਗ ਵਿੱਚ ਕੇਂਦਰ ਸਰਕਾਰ ਵੱਲੋਂ ਲਿਆਂਦੇ ਗਏ ਤਿੰਨ ਫੌਜਦਾਰੀ ਕਾਨੂੰਨਾਂ ਬਾਰੇ ਚਰਚਾ ਕੀਤੀ ਗਈ, ਜੋ ਕਿ ਪੂਰੀ ਤਰ੍ਹਾਂ ਲੋਕ ਵਿਰੋਧੀ ਨੇ। ਉਹਨਾਂ ਨੇ ਕਿਹਾ ਕਿ ਸਰਕਾਰ ਵਿਰੁੱਧ ਆਵਾਜ਼ ਬੁਲੰਦ ਕਰਨ ਵਾਲੇ ਲੇਖਕਾਂ ਅਤੇ ਆਗੂਆਂ ਖਿਲਾਫ ਯੂਏਪੀਏ ਕਾਨੂੰਨ ਤਹਿਤ ਕੇਸ ਦਰਜ ਕੀਤੇ ਜਾ ਰਹੇ ਨੇ, ਜਿਸ ਕਾਰਨ ਅੱਜ ਸਮੂਹ ਜਥੇਬੰਦੀਆਂ ਨੇ ਫੈਸਲਾ ਕੀਤਾ ਕਿ ਪੰਦਰਾਂ ਅਗਸਤ ਨੂੰ ਦੇਸ਼ ਭਰ ਵਿੱਚ ਜ਼ਿਲ੍ਹਾ ਪੱਧਰ ਤੇ ਰੋਸ ਮੁਜ਼ਾਹਰੇ ਕੀਤੇ ਜਾਣਗੇ। ਉਹਨਾਂ ਕਿਹਾ ਕਿ ਇੱਕ ਪਾਸੇ ਦੇਸ਼ ਵਿੱਚ ਪੰਦਰਾਂ ਅਗਸਤ ਨੂੰ ਆਜ਼ਾਦੀ ਦਿਹਾੜਾ ਮਨਾਇਆ ਜਾਂਦਾ ਹੈ ਅਤੇ ਦੂਜੇ ਪਾਸੇ ਲੋਕ ਵਿਰੋਧੀ ਕਾਨੂੰਨ ਲਾਗੂ ਕਰਕੇ ਲੋਕਾਂ ਨੂੰ ਗੁਲਾਮੀ ਵੱਲ ਧੱਕਿਆ ਜਾ ਰਿਹਾ ਹੈ, ਜਿਸ ਦਾ ਵਿਰੋਧ ਸਾਰੀਆਂ ਜਥੇਬੰਦੀਆਂ ਮਿਲ ਕੇ ਕਰਨਗੀਆਂ। Jagbani ਟੀਵੀ ਲਈ ਵਿਨੀਤ ਸ਼ਰਮਾ ਦੀ ਰਿਪੋਰਟ।